ਮੇਰਾ ਨਾਮ ਜੀ ਜਸਵੀਰ ਸਿੰਘ ਮਾਈਆ। ਅਸੀਂ ਮੰਗ ਪੱਤਰ ਵਿੱਚ ਇਹ ਦਿੱਤਾ ਵਾ ਕਿ ਸਾਡੇ ਪਰਿਵਾਰ ਨੂੰ ਪੁਲਿਸ ਵੱਲੋਂ ਧਮਕੀਆਂ ਆ ਰਹੀਆਂ ਵਾ, ਜਿਹੜਾ ਤੁਸੀਂ ਮੰਗ ਪੱਤਰ ਦੇਣ ਚੱਲੇ ਜੇ ਉਹਦੀ ਰੋਕਣ ਦੀ ਕੋਸ਼ਿਸ਼ ਕਰੇ ਵੀ ਨਹੀਂ ਜਾਣਾ, ਲੇਕਿਨ ਸਾਡੇ ਨਾਲ ਧੱਕਾ ਹੋ ਰਿਹਾ ਵਾ। ਅਸੀਂ ਆਪਣੇ ਧੱਕੇ ਦੀ ਆਵਾਜ਼ ਜਿਹੜੀ ਉਠਾਈ ਆ, ਅਸੀਂ ਉਠਾਉ ਮਕਬੂਲਪੁਰਾ ਵਾ। ਇਹ ਦੋ ਮਹੀਨੇ ਦੇ ਵਿੱਚ ਦੋ ਵਾਰੀ ਦੋ ਵਾਰੀ ਪਰਚੇ ਪਾਤੇ ਆ, ਦੋਨੋਂ ਪਰਚੇ ਨਜਾਇਜ਼ ਆ। ਇਹਨਾਂ ਪਰਚਿਆਂ ਦੀ ਇਨਕੁਆਇਰੀ ਕੀਤੀ ਜਾਵੇ। ਹਾਂਜੀ, ਜਿਹੜੀ ਮੇਰੇ ਮੁੰਡੇ ਨੂੰ ਤਿੰਨ ਵਾਰੀ ਇਹਨਾਂ ਨੇ ਟੌਰਚ ਕੀਤਾ ਵਾ, ਹਾਂਜੀ, ਉਹਦਾ ਡਾਕਟਰੀ ਮਿਲਿਆ ਡਾਕਟਰੀ ਮੁਲਾਜ਼ਾ ਕਰਾਇਆ ਜਾਵੇ। ਤੇ ਸਾਡੇ ਪਰਿਵਾਰ ਨੂੰ ਧਮਕੀਆਂ ਮਿਲਦੀਆਂ, ਸਾਡੇ ਕੋਈ ਕਿਸੇ ਪ੍ਰਕਾਰ ਦਾ ਜਾਂ ਮੇਰੀ ਨੂੰਹ ਦਾ ਜਾਂ ਮੇਰਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਵਾ, ਉਹਦੇ ਜ਼ਿੰਮੇਵਾਰ ਮਕਬੂਲਪੁਰਾ ਥਾਣਾ ਹੋਏਗਾ। ਨਜਾਇਜ਼ ਧੱਕਾ ਕੀਤਾ, ਜਿਹੜੇ ਅਸਲੀ ਬੰਦੇ ਵੇਚਣ ਦੇ ਨੇ ਉਹਨਾਂ ਨੂੰ ਇਹ ਹੱਥ ਨਹੀਂ ਪਾਉਂਦੇ, ਉਹ ਸ਼ਰੇਆਮ ਘੁੰਮਦੇ ਆ। ਜਿਹੜੇ ਪੀਂਦੇ ਆ, ਆਦੀ ਹੋਏ ਆ, ਸਾਡੇ ਭਗਵੰਤ ਮਾਨ ਜੀ ਨੇ ਕਿਹਾ ਵਾ ਵੀ ਉਹਨਾਂ ਬੱਚਿਆਂ ਨੂੰ ਫੜ ਕੇ ਤੇ ਉਹਨਾਂ ਦਾ ਇਲਾਜ ਕਰਾਓ। ਇਹ ਇਲਾਜ ਕਰਾਉਣ ਦੀ ਬਜਾਏ ਉਹਨਾਂ ਨੂੰ ਤੇ ਝੂਠੇ ਪਰਚੇ ਪਾ ਪਾ ਜੇਲ੍ਹਾਂ 'ਚ ਭੇਜੀ ਜਾਂਦੇ ਆ। ਮਗਰਮੱਛ ਮਗਰਮੱਛ ਦੇ ਜਿਹੜੇ ਬੰਦੇ ਵੇਚਣ ਦੇ ਆ, ਸਾਡਾ ਮੁੰਡਾ ਥੋੜ੍ਹਾ ਜਿਹਾ ਮੈਂਟਲ ਟਾਈਪ ਦਾ, ਲੜਾਈ ਝਗੜੇ ਕਰਦਾ, ਪੀਂਦਾ ਵਾ। ਉਹ ਜਦੋਂ ਉਹਨਾਂ ਦੇ ਮੁੰਡਿਆਂ ਨੂੰ ਦਬਕੇ ਮਾਰਦਾ ਨਾ, ਦਬਕੇ ਮਾਰਦਾ ਤੇ ਉਹ ਕਹਿੰਦੇ ਮੁੜ ਕੇ ਮੈਡਮ ਨੂੰ ਕਹਿੰਦੇ, ਮੈਡਮ ਜੀ ਇਹ ਇਹ- ਇਹ ਮੁੰਡਾ ਗੁੰਡਾਗਰਦੀ ਦਿਖਾਉਂਦਾ ਵਾ। ਹਾਂਜੀ, ਇਹ ਗੁੰਡਾਗਰਦੀ ਨਹੀਂ ਗੀ, ਇਹ ਉਹਨਾਂ ਕੋਲ ਖੋਹ ਕੇ ਪੀ ਲੈਂਦਾ ਵਾ ਤੇ ਵੇਚਦਾ ਨਹੀਂ, ਵੇ- ਵੇਚਦਾ ਨਹੀਂ ਗਾ ਉਹ। ਪਹਿਲਾਂ ਪਹਿਲਾਂ ਵੇਚਦਾ ਹੋਏਗਾ ਪਹਿਲਾਂ ਪਹਿਲਾਂ ਹੁਣ ਨਾ ਉਹ ਅੱਗੇ ਨਹੀਂ ਵੇਚਦਾ। ਉਹਨੇ ਪ੍ਰਣ ਕੀਤਾ ਸਾਡੇ ਨਾਲ, ਪਰ ਇਹ ਪੰਚਾਇਤ ਨੇ ਪ੍ਰਣ ਕੀਤਾ ਮੈਂ ਨਸ਼ਾ ਨਹੀਂ ਵੇਚਾਂਗਾ। ਮੰਗ ਇਹ ਕਰਦੇ ਆ ਕਿ ਸਾਡੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰ ਦਿਓ। ਜਿਹੜਾ ਨਜਾਇਜ਼ ਨਸ਼ਾ ਵਿਕਣ ਡਿਆ ਵਾ ਉਹਨੂੰ ਬੰਦ ਕਰਾਓ। ਤੁਸੀਂ ਨਹੀਂ ਬੰਦ ਕਰਾਉਂਦੇ ਤੇ ਸਾਨੂੰ ਦੱਸੋ, ਅਸੀਂ ਤਾਂ ਉਹਨਾਂ ਨੂੰ ਦੱਸੇ ਵੀ ਕਿਹੜੇ ਵੱਡੇ।
ਮੈਂ ਰਾਤ ਰੋਟੀ ਦੇਣ ਗਈ।
ਮੇਰਾ ਨਾਮ ਆਰਤੀ, ਮਕਬੂਲਪੁਰ। ਮੇਰੀ ਮੰਗ ਇਹ ਆ ਵੀ ਮੇਰਾ ਘਰ ਵਾਲਾ ਨਸ਼ੇ ਕਰਦਾ ਆ ਬਹੁਤ ਜ਼ਿਆਦੇ, ਤੇ ਉਹਨਾਂ ਨੂੰ ਕੀ ਨਾਲ ਦਾ ਮੈਡਮ ਏਦਾਂ ਚੁੱਕ ਕੇ ਲੈ ਜਾਂਦੀ, ਫਿਰ ਮਾਰ ਕੁਟਾਈ ਕਰਦੇ ਉਹਨਾਂ ਬਹੁਤ ਜ਼ਿਆਦੀ। ਉਹਨਾਂ ਕਰਕੇ ਫਿਰ ਕੀ ਨਾਲ ਮੈਨੂੰ ਵੀ ਕਿ ਮੈਡਮ ਧਮਕੀਆਂ ਲਾਉਂਦੀ ਵੀ ਮੈਂ ਤੈਨੂੰ ਵੀ ਖੜਨਾ ਵਾ। ਮੈਡਮ ਨੂੰ ਪੁੱਛਿਆ ਜਾਵੇ ਮੇਰਾ ਕਸੂਰ ਕੀ ਆ, ਮੈਨੂੰ ਕਿਹੜੀ ਗੱਲੋਂ ਮੈਡਮ ਨੇ ਖੜਨਾ ਵਾ? ਪਹਿਲਾਂ ਵੀ ਮੈਡਮ ਨੇ ਨਜਾਇਜ਼ ਹੀ ਮੈਨੂੰ ਅੰਦਰ ਅੰਦਰ ਕਰ ਦਿੱਤਾ ਸੀ ਕਲੰਦਰੇ ਦਾ ਪਰਚਾ ਪਾ ਕੇ, ਕੁਛ ਵੀ ਨਹੀਂ ਫੜਿਆ ਗਿਆ ਸੀ ਪਹਿਲੋਂ ਵੀ। ਤੇ ਹੁਣ ਫਿਰ ਮੈਡਮ ਰਾਤੀ ਮੈਨੂੰ ਧਮਕੀਆਂ ਲਵਾਉਂਦੀ ਆਪਣੇ ਮੁਲਾਜ਼ਮਾਂ ਮੁਲਾਜ਼ਮਾਂ ਕੋ ਵੀ ਮੈਂ ਤੈਨੂੰ ਅੰਦਰ ਕਰਨਾ, ਹੁਣ ਅਗਲੀ ਵਾਰੀ ਤੇਰੀ ਆ। ਪਹਿਲਾਂ ਮੈਡਮ ਨੂੰ ਪੁੱਛੋ ਲੈਂਦੇ ਆ, ਇਹਨਾਂ ਨੂੰ ਪੁੱਛਿਆ ਜਾਵੇ ਵੀ ਕੀ ਗੱਲ ਆ, ਨਜਾਇਜ਼ ਕਿਉਂ ਸਾਡੇ ਨਾਲ ਧੱਕਾ ਕਰਨ ਡਈ ਆ ਮੈਡਮ? ਮੇਰੇ ਘਰ ਵਾਲੇ ਨਾਲ ਵੀ ਕੁਛ ਵੀ ਨਹੀਂ ਉਹਨਾਂ ਕੋਲ ਫੜਿਆ ਗਿਆ, ਹੁਣ ਨਜਾਇਜ਼ ਹੀ ਉਹਨਾਂ ਨੂੰ ਫੇਰ ਅੰਦਰ ਤੋਰ ਦਿੱਤਾ। ਮੰਗ ਇਹ ਕਰਦੀ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਘਰ ਵਾਲੇ ਨੂੰ ਇਨਸਾਫ ਮਿਲੇ। ਜਦੋਂ ਕੋਈ ਕੰਮ ਹੀ ਨਹੀਂ ਕਰਨ ਦਿਆ, ਕੁਛ ਨਹੀਂ ਕਰਨ ਦਿਆ, ਤੇ ਫੇਰ ਕਰ ਲਈ ਨਾ ਧੱਕਾ ਕਰਦੇ। ਦਸ ਦਿਨ ਹੀ ਉਹ ਕੱਟਦਾ ਅੰਦਰ, ਬਾਹਰ ਲਿਆਈਦਾ ਵਾ, ਫੇਰ ਮੈਡਮ ਅੰਦਰ ਤੋਰ ਦਿੰਦੀ ਉਹਨੂੰ ਨਜਾਇਜ਼ ਹੀ ਉਹਨੂੰ ਪਰਚੇ 'ਚ ਪਾ ਕੇ। ਅਸੀਂ ਕਿੱਥੋਂ ਇੰਨੇ ਪੈਸੇ ਲੈ ਕੇ ਆਈਏ?